ਚੰਗੀ ਗੱਲ ਹੈ ਕਿ ਕਿਸੇ ਬੰਦੇ ਦਾ ਭਲਾ ਕਰ ਦੇਣਾ, ਚੰਗੀ ਗੱਲ ਹੈ। ਲੋੜਵੰਦ ਦੀ ਲੋੜ ਪੂਰੀ ਕਰ ਦੇਣੀ, ਭੁੱਖੇ ਨੂੰ ਭੋਜਨ ਛਕਾ ਦੇਣਾ, ਜਿਹਦੇ ਕੋਲ ਬਸਤਰ ਨੂੰ ਬਸਤਰ ਸਵਾ ਕੇ ਦੇ ਦੇਣਾ, ਜੋੜਾ ਲੈ ਕੇ ਦੇ ਦੇਣਾ। ਕਿਸੇ ਗਰੀਬ ਦੀ ਧੀ ਦਾ ਵਿਆਹ ਹੈ, ਉਹਦੇ ਵਿੱਚ ਉਹਦੀ ਸਹਾਇਤਾ ਕਰ ਦੇਣੀ ਥੋੜ੍ਹੀ ਬਹੁਤੀ। ਕਿਸੇ ਗਰੀਬ ਦਾ ਬੱਚਾ ਪੜ੍ਹਨਾ ਚਾਹੁੰਦਾ ਹੈ ਪਰ ਮਾਂ ਬਾਪ ਉਹਨੂੰ ਪੜ੍ਹਾ ਨਹੀਂ ਸਕਦੇ, ਉਹਦੀ ਸਾਲ ਦੀ ਫੀਸ ਭਰਾ ਦੇਣੀ ਜਾਂ ਇੱਕ ਦੋ ਮਹੀਨਿਆਂ ਦੀ ਫੀਸ ਭਰਾ ਦੇਣੀ। ਚੰਗੀਆਂ ਗੱਲਾਂ ਨੇ, ਸਭ ਚੰਗੀਆਂ ਗੱਲਾਂ ਨੇ, ਕੋਈ ਮਾੜੀ ਗੱਲ ਨਹੀਂ। ਪਰ ਇਹ ਗੱਲਾਂ ਦੇ ਨਾਲ, ਸਾਰਾ ਕੁਝ ਕਰਨ ਦੇ ਨਾਲ ਨਾਲ ਜਦੋਂ ਬੰਦਾ ਨਾ ਉਹਦੀ ਵੀਡੀਓ ਬਣਾ ਕੇ ਪਾਉਂਦਾ ਹੈ ਫਿਰ ਨੈੱਟ ਦੇ ਉੱਪਰ, ਇਹ ਮਾੜੀ ਗੱਲ ਹੈ। ਇਹ ਮਾੜੀ ਗੱਲ ਹੈ ਕਿ ਜੀ ਅਸੀਂ ਇਸ ਬੰਦੇ ਦੀ ਸਹਾਇਤਾ ਕੀਤੀ, ਇਹਨੂੰ ਵਸਤਰ ਦਿੱਤੇ, ਇਹਨੂੰ ਜੋੜਾ ਲੈ ਕੇ ਦਿੱਤਾ, ਇਸ ਬੱਚੇ ਨੂੰ ਅਸੀਂ ਪੜ੍ਹਾ ਰਹੇ ਹਾਂ, ਇਹ ਬੱਚੇ ਦੀ ਫੀਸ ਭਰਾਈ, ਜਾਂ ਇਸ ਗਰੀਬ ਦੀ ਧੀ ਦੇ ਵਿਆਹ ਦੇ ਵਿੱਚ ਅਸੀਂ ਆਹ ਸਹਾਇਤਾ ਅਸੀਂ ਕੀਤੀ। ਉਹਦੀ ਵੀਡੀਓ ਬਣਾ ਕੇ ਨੈੱਟ ਤੇ ਪਾ ਦੇਣੀ ਬਹੁਤ ਮਾੜੀ ਗੱਲ ਹੈ। ਉਹਨੂੰ ਜਲੀਲ ਨਾ ਕਰੋ। ਚੰਗੀ ਗੱਲ ਹੈ ਕਿ ਤੁਸੀਂ ਕਿਸੇ ਦੀ ਸਹਾਇਤਾ ਕਰਦੇ ਹੋ, ਕਰਦੇ ਰਹੋ। ਮਹਾਰਾਜ ਕਹਿੰਦੇ ਇਹ ਚੰਗੀਆਂ ਗੱਲਾਂ ਨੇ ਕਿ ਕਿਸੇ ਦੀ ਸਹਾਇਤਾ ਕਰਨੀ, ਲੋੜਵੰਦ ਦੀ ਸਹਾਇਤਾ ਕਰਨੀ ਚੰਗੀ ਗੱਲ ਹੈ। ਗਰੀਬ ਦੀ ਮਦਦ ਕਰ ਦੇਣੀ ਚੰਗੀ ਗੱਲ ਹੈ। ਪਰ ਜਦੋਂ ਕੋਈ ਉਹਦੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦਾ ਨਾ, ਆਪਣੀ ਸ਼ੋਭਾ ਦਿਖਾਉਣ ਦੇ ਲਈ ਕਿ ਜੀ ਮੈਂ ਆਹ ਕੀਤਾ ਜਾਂ ਅਸੀਂ ਆਹ ਕੀਤਾ, ਉਹ ਮਾੜੀ ਗੱਲ ਹੈ। ਸਿਆਣੇ ਤਾਂ ਇਹ ਕਹਿੰਦੇ ਹੁੰਦੇ ਨੇ ਕਿ ਇੱਕ ਹੱਥ ਦਾਨ ਕਰਦਾ ਤੇ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ ਕਿ ਕੀ ਦਿੱਤਾ, ਕੀ ਨਹੀਂ ਦਿੱਤਾ। ਬੰਦਾ ਤੇ ਇੱਥੇ ਬੰਦਿਆਂ ਵਿੱਚ ਭੰਡਦਾ, ਦੁਨੀਆ 'ਚ ਭੰਡਦਾ, ਨੈੱਟ ਤੇ ਪਾ ਪਾ। ਚੰਗੀ ਗੱਲ ਹੈ ਕਿਸੇ ਦੀ ਸਹਾਇਤਾ ਕਰਦੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੀ ਹੈ। ਪਰ ਜੇ ਬਿਰਤੀ ਚੰਗੀ ਹੈ ਅੰਦਰ ਦੀ ਕਿ ਕਿਸੇ ਦੀ ਸਹਾਇਤਾ ਕਰਕੇ ਕਿਸੇ ਨੂੰ ਦੱਸਿਆ ਨਹੀਂ, ਕਿਸੇ ਕੋਲ ਭੰਡਿਆ ਨਹੀਂ, ਬਸ ਫਿਰ ਇੱਕ ਅੰਦਰ ਦਾ ਸਕੂਨ, ਅੰਦਰ ਦਾ ਆਨੰਦ, ਅੰਦਰ ਦਾ ਇੱਕ ਸੁੱਖ ਮਾਣੇਗਾ ਜਦੋਂ ਇਸ ਤਰ੍ਹਾਂ ਕਰੇਗਾ ਕਿ ਕਿਸੇ ਦੀ ਸਹਾਇਤਾ ਕੀਤੀ, ਕਿਸੇ ਨੂੰ ਦੱਸਿਆ ਨਹੀਂ ਕਿ ਜੀ ਮੈਂ ਇਹ ਆਹ ਸਹਾਇਤਾ ਕੀਤੀ, ਫਿਰ ਤੈਨੂੰ ਅੰਦਰ ਦਾ ਇੱਕ ਸਕੂਨ ਮਿਲੇਗਾ, ਅੰਦਰ ਦਾ ਇੱਕ ਸੁੱਖ ਮਿਲੇਗਾ, ਅੰਦਰ ਦਾ ਇੱਕ ਆਨੰਦ ਮਿਲੇਗਾ, ਉਹ ਇੱਕ ਵੱਖਰਾ ਹੀ ਹੋਏਗਾ।
ਪਰ ਜਦੋਂ ਲੋਕਾਂ ਵਿੱਚ ਉਹਨੂੰ ਇਸ ਤਰ੍ਹਾਂ ਜਲੀਲ ਕਰਨ ਦਾ ਯਤਨ ਕਰੇਗਾ, ਭੰਡੇਗਾ, ਫਿਰ ਬੰਦਾ ਵੀ ਮਨ ਵਿੱਚ ਖਿਆਲ ਰੱਖ ਲੈਂਦਾ ਕਿ ਕੋਈ ਗੱਲ ਨਹੀਂ ਮਨਾ, ਅੱਜ ਅਸੀਂ ਮਜਬੂਰ ਹਾਂ, ਕਦੇ ਅਸੀਂ ਵੀ ਪਾਵਰ ਵਿੱਚ ਆਏ, ਫਿਰ ਅਸੀਂ ਇਸ ਬੰਦੇ ਨੂੰ ਦੱਸਾਂਗੇ ਕਿ ਕੱਲ੍ਹ ਤੂੰ ਸਾਡੀ ਵੀਡੀਓ ਬਣਾ ਕੇ ਨੈਟ ਤੇ ਪਾਈ ਸੀ। ਫਿਰ ਬੰਦਾ ਬੰਦੇ ਤੋਂ ਬਦਲਾ ਲੈਂਦਾ ਹੈ। ਫਿਰ ਇਹ ਰੋਂਦਾ ਹੈ ਵਿਚਾਰਾ ਕਿ ਜੀ ਮੈਂ ਬੰਦੇ ਦਾ ਭਲਾ ਬੜਾ ਕੀਤਾ ਤੇ ਸਾਡੇ ਦੁਸ਼ਮਣ ਬਣ ਗਿਆ। ਤੂੰ ਉਹਦੇ ਅੰਦਰ ਬੀਜ ਪੈਦਾ ਕਰ ਦਿੱਤਾ, ਉਹ ਜੰਮਣਾ ਤਾਂ ਸੀ ਨਾ ਉਹਨੇ, ਉਹਨੇ ਜੰਮਣਾ ਤਾਂ ਹੈ, ਜਿਹੜਾ ਤੂੰ ਬੀਜ ਉਹਦੇ ਵਿੱਚ ਪਾ ਦਿੱਤਾ ਨਾ ਅੰਦਰ ਉਹਦੇ, ਉਹ ਬੀਜ ਹੁਣ ਪੈਦਾ ਹੋ ਗਿਆ। ਤੇ ਹੁਣ ਤੂੰ ਕਹਿਣਾ ਕਿ ਇਹ ਬੰਦੇ ਦਾ ਮੈਂ ਭਲਾ ਕੀਤਾ ਸੀ, ਮੇਰਾ ਹੀ ਦੁਸ਼ਮਣ ਬਣ ਗਿਆ, ਸਾਡਾ ਹੀ ਦੁਸ਼ਮਣ ਬਣ ਗਿਆ। ਨਹੀਂ, ਨਹੀਂ, ਕਿਤੇ ਨਾ ਕਿਤੇ ਘਾਟ ਹੈ ਕੋਈ। ਭਲਾ ਕਰਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਘਾਟ ਰਹਿ ਗਈ। ਇਸ ਕਰਕੇ ਉਹ ਬੰਦੇ ਨੇ ਤੇਰਾ ਵਿਰੋਧ ਕਰਨਾ ਆਰੰਭ ਕਰ ਦਿੱਤਾ।